ਫ਼ਿਰੋਜ਼ਪੁਰ ਦੇ ਪਿੰਡ ਬਜੀਦਪੁਰ 'ਚ ਖੂਨੀ ਝੜਪ ਹੋਈ, ਜਿਸ ਝੜਪ 'ਚ ਇੱਕ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋਇਆ, ਜਿਸ ਜ਼ਖਮੀ ਨੌਜਵਾਨ ਨੂੰ ਫ਼ਿਰੋਜ਼ਪੁਰ ਦੇ ਨਿੱਜੀ ਹਸਪਤਾਲ ਤੋਂ ਲੁਧਿਆਣਾ ਦੇ ਡੀਐਮਸੀ ਰੈਫਰ ਕੀਤਾ ਗਿਆ, ਕਿਉਂਕਿ ਨੌਜਵਾਨ ਦੀ ਹਾਲਤ ਗੰਭੀਰ ਸੀ ਤੇ ਉਸ ਪੀੜਤ ਨੌਜਵਾਨ, ਜ਼ਖਮੀ ਨੌਜਵਾਨ ਦੇ ਮਾਪਿਆਂ ਦੇ ਵੱਲੋਂ ਦੂਜੀ ਧਿਰ ਦੇ ਉੱਤੇ ਕਥਿਤ ਦੋਸ਼ ਲਾਏ ਗਏ ਕਿ ਦੂਜੀ ਧਿਰ ਦੇ ਵੱਲੋਂ ਸਾਡੇ ਨਿਹੱਥੇ ਮੁੰਡੇ ਤੇ ਪੂਰੇ ਪਰਿਵਾਰ ਦੇ ਵੱਲੋਂ ਹਮਲਾ ਕੀਤਾ ਗਿਆ, ਪਰ ਸਾਡੀ ਪੁਲਿਸ ਕੋਈ ਵੀ ਸਾਰ ਨਹੀਂ ਲੈ ਰਹੀ। ਪੁਲਿਸ ਸਾਨੂੰ ਕਦੇ ਕਿਤੇ ਭੇਜ ਦਿੰਦੀ ਹੈ, ਕਦੇ ਕਿਤੇ ਭੇਜ ਦਿੰਦੀ ਹੈ, ਪਰ ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਇਹ ਸਾਰੇ ਦੋਸ਼ ਨੇ ਜਿਹੜੇ ਨੌਜਵਾਨ ਜ਼ਖਮੀ ਹੋਇਆ ਉਸਦੇ ਮਾਪਿਆਂ ਦੇ ਵੱਲੋਂ ਲਾਏ ਜਾ ਰਹੇ ਨੇ ਕਿ ਦੂਜੀ ਧਿਰ ਦਾ ਸਾਥ ਪੁਲਿਸ ਦੇ ਵੱਲੋਂ ਦਿੱਤਾ ਜਾ ਰਿਹਾ, ਪਰ ਸਾਡੀ ਪੁਲਿਸ ਸਾਰ ਨਹੀਂ ਲੈ ਰਹੀ। ਸਾਡੇ ਮੁੰਡੇ ਦੇ ਉੱਤੇ ਪੂਰੇ ਪਰਿਵਾਰ ਦੇ ਵੱਲੋਂ ਹਮਲਾ ਕੀਤਾ ਗਿਆ, ਜਿਸ ਨੂੰ ਹੁਣ ਲੁਧਿਆਣਾ ਦੇ ਡੀਐਮਸੀ ਰੈਫਰ ਕੀਤਾ ਗਿਆ ਹੈ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ, ਪਰ ਜ਼ਖਮੀ ਮੁੰਡੇ ਦੇ ਨੌਜਵਾਨ ਮਾਪੇ ਜਿਹੜੇ ਨੇ ਉਹ ਜ਼ਰੂਰ ਦੋਸ਼ ਪੁਲਿਸ ਦੇ ਉੱਤੇ ਵੀ ਕਿਤੇ ਨਾ ਕਿਤੇ ਨਾਰਾਜ਼ਗੀ ਉਹਨਾਂ ਦੇ ਵੱਲੋਂ ਜਤਾਈ ਜਾ ਰਹੀ ਹੈ ਤੇ ਦੂਜੀ ਧਿਰ ਦੇ ਉੱਤੇ ਵੀ ਦੋਸ਼ ਲਾਉਂਦੇ ਅ, ਵਿਖਾਈ ਦੇ ਰਹੇ ਨੇ। ਕਿ ਕੁਝ ਕਹਿ ਰਹੇ ਨੇ ਮਾਪੇ ਕਿ ਕਿਸ ਤਰੀਕੇ ਦੇ ਨਾਲ ਪੂਰੀ ਘਟਨਾ ਵਾਪਰੀ ਜਾਂ ਫਿਰ ਪੁਲਿਸ ਦੇ ਨਾਲ ਉਹਨਾਂ ਦੀ ਕਿਵੇਂ ਦੀ ਗੱਲਬਾਤ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਈ ਹੈ, ਉਹ ਸੁਣਦੇ ਹਾਂ।
ਦਿੱਤਾ ਨੀ ਮੁੰਡਾ ਮੇਰਾ।
ਕੀ ਗੱਲ ਹੋਈ ਸੀ, ਕਿਉਂ ਝਗੜਾ ਹੋਇਆ?
ਕੋਈ ਗੱਲ ਨਹੀਂ ਹੋਈ, ਮਰ ਜਾਣੇ ਲੋਕੇ।
ਕੋਈ ਗੱਲ ਨਹੀਂ ਹੋਈ। ਦਸ ਦਿਨ ਪਹਿਲਾਂ ਉਹ ਬੱਚੇ ਨਿੱਕੇ ਨਿੱਕਿਆਂ ਦੇ ਵੀ ਗਲ
ਆਏ
ਓਏ।
ਪਿਆ ਹੈ।
ਲੋਕੇ ਬੈਠੇ ਸੀ, ਲੋਕੇ ਗੜਾਸੀਆਂ ਮੁੰਡੇ ਦੇ ਸਿਰ 'ਚ ਮਾਰਤੇ, ਮਾਰ ਦਿੱਤਾ ਨੀ, ਬੇਹੋਸ਼ ਹੋ ਕੇ ਡਿੱਗ ਪਿਆ ਮੁੰਡਾ।
ਉਦੋਂ ਨਹੀਂ ਛੱਡਿਆ ਇਹਨਾਂ ਨੇ।
ਹਾਏ, ਅਸੀਂ ਛਡਾਉਣ ਆਈਆਂ, ਇਹਦੇ ਵੀ ਮਾਰੀ ਡਾਂਗ ਦੇ ਗੜਾਸੀ ਮਾਰੀ ਆ, ਮੁੰਡੇ ਦੇ ਗੜਾਸੀ ਮਾਰੀ। ਮੁੰਡੇ ਖਾਲੀ ਹੱਥੀ ਸੀ, ਕੁਛ ਨਹੀਂ ਹੈਗਾ ਸੀ ਉਹਨਾਂ ਕੋਲੋਂ। ਸ਼ਹਿਰੋਂ ਆਏ ਉਹ ਤੇ ਵਿਚਾਰੇ, ਸ਼ਹਿਰੋਂ ਹੀ ਆਏ ਦੋਵੇਂ ਜਾਣੇ, ਮਗਰੋਂ ਚੋਰੀ ਮਾਰੀਆਂ ਡਾਂਗਾਂ ਨੀ, ਮੁੰਡਾ ਮਾਰ ਸੁੱਟਿਆ ਉਹਨਾਂ ਨੇ ਮੇਰਾ।
ਕੁੜੀਆਂ ਬੰਦੂਕਾਂ ਲੈ ਕੇ।
ਪੁਲਿਸ ਵਾਲੇ ਰਾਤੀ ਅਸੀਂ ਤੇ ਜਾ ਕੇ ਦਰਖਾਸਤ ਦੇ ਕੇ ਆਏ, ਅਸੀਂ ਨਹੀਂ ਲੜਨਾ, ਅਸੀਂ ਨਹੀਂ ਲੜਨਾ, ਸਾਡੀ ਗੱਲ ਸੁਣ ਲਓ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਪੁਲਿਸ ਵਾਲਾ ਗੱਲ ਸੁਣਨ ਨਹੀਂ ਆਇਆ ਸਾਡੀ, ਤੇ ਫਿਰ ਉਹਨਾਂ ਮੁੰਡਾ ਮਾਰਤਾ ਨੀ, ਉਹਨਾਂ ਮੁੰਡਾ ਮਾਰਤਾ ਮੇਰਾ।
ਜੇ ਰਾਤ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁੰਦੀ।
ਹੋਇਆ ਰਾਤ ਦੇ ਮੁੰਡੇ ਨੂੰ ਪਹਿਲਾਂ ਗਾਲਾਂ ਕੱਢੀਆਂ ਰੱਜ ਕੇ, ਰਫਲ ਚੁੱਕੀ, ਫਿਰ ਰਜੇਸ਼ ਕੁਮਾਰ ਸਾਨੂੰ ਬਲਵੰਤ ਰਾਏ ਨਾਲ ਮੁੰਡੇ ਦੇ ਨਾਲ, ਜਵਾਕ ਵੀ ਨਾਲ ਹੀ, ਕੁੜੀਆਂ ਵੀ ਨਾਲ।
ਰਜੇਸ਼ ਕੁਮਾਰ ਟੀਟੂ ਕੁੜੀਆਂ
ਅਸੀਂ ਇਸੇ ਕਰਕੇ ਰਾਤ ਹੀ ਥਾਣੇ ਚਲੇ ਗਏ ਆ, ਰਾਤ ਜਾ ਕੇ ਦਰਖਾਸਤ ਦੇ ਕੇ ਆਏ ਆ। ਉਹ ਆਂਦੇ ਪਹਿਲਾਂ ਤਾਂ ਅਸੀਂ ਸਵੇਰੇ ਜਾਵਾਂਗੇ, ਫਿਰ ਸਵੇਰੇ ਕਹਿੰਦੇ ਤੁਸੀਂ ਫੋਟੋ ਸਟੇਟ ਇਹਦੀ ਕਰਾ ਕੇ ਲਿਆਓ, ਫਿਰ ਅਸੀਂ ਦਰਖਾਸਤ ਪੂਰੀ ਕਰਾਂਗੇ। ਅਸੀਂ ਫੋਟੋ ਸਟੇਟ ਕਰਾ ਕੇ ਦੋ ਸਵੇਰੇ ਫਿਰ ਦੇ ਆਏ ਆ, ਕੋਈ ਉਹਦੇ ਤੇ ਕਾਰਵਾਈ ਨਹੀਂ ਕੀਤੀ। ਆਹ ਮੁੰਡਾ ਮੇਰਾ ਮਰਨਾਊ, ਸਣੇ ਉਹਦੀਆਂ ਕੁੜੀਆਂ ਰਫਲਾਂ ਲੈ ਕੇ ਆਈਆਂ ਨਾਲ, ਸਣੇ ਬੱਚੇ ਤੇ ਮੁੰਡੇ ਮੇਰੇ ਦੇ ਨਾਲ ਇੱਕ ਹੈਗਾ ਸੌਰਭ ਮੁੰਡਾ ਪ੍ਰਕਾਸ਼ ਦਾ, ਹੁਣ ਉਹਨੂੰ ਇੱਥੇ ਲੈ ਕੇ ਆਏ ਨੇ ਸਿਵਲ 'ਚ।
ਮਾਰਤਾ
ਗੱਲ ਇਹ ਦੋ ਤਿੰਨਾਂ ਘੰਟਿਆਂ ਦੀ ਹੋ ਗਈ ਹੈ ਵੀ ਪਤਾ ਵੀ ਉਹਨੂੰ ਵੱਢ ਟੋਕ ਕੇ ਲਿਆਏ ਹੋਣੇ ਵੀ ਇਹ ਇਹਦਾ ਇਲਾਜ ਕਰਾਈਏ।
ਕੋਈ ਰੰਜਿਸ਼ ਸੀ ਪੁਰਾਣੀ?
ਜੋ ਕੋਈ ਰੰਜਿਸ਼ ਨਹੀਂ ਪੁਰਾਣੀ, ਮੌਜਰ ਹਥਿਆਰ ਹੈਗਾ, ਸਾਰੀ ਦੁਨੀਆ ਕੋਲ ਇਹੋ ਜਿਹਾ ਹਥਿਆਰ ਹੀ ਕੋਈ ਨਹੀਂ ਹੈਗਾ, ਮਾਰੂ ਹਥਿਆਰ।
ਕੋਈ ਰੰਜਿਸ਼ ਨਹੀਂ, ਕੁਛ ਨਹੀਂ ਜੀ। ਜਿਹੜੇ ਉਹ ਹਥਿਆਰ ਰੱਖੀ, ਮਾਰੂ ਹਥਿਆਰ ਰੱਖੀ
ਜਿਹੜੇ ਇਹੋ ਜਿਹੇ ਹਥਿਆਰ ਨੇ ਪੁ- ਪੁਲਿਸ ਨੂੰ ਪਹਿਲਾਂ ਹੀ ਜਮ੍ਹਾਂ ਕਰਨੇ ਚਾਹੀਦੇ। ਸਾਡਾ ਅੱਜ ਤੱਕ ਉਹਨੇ ਸੁਣਵਾਈ ਨਹੀਂ ਕੀਤੀ ਗੀ।
ਕਿੰਨੇ ਜਣੇ ਸੀ ਉਹ?
ਹਾਂਜੀ, ਹਰਜੇਸ਼ ਕੁਮਾਰ ਦਾ ਸਾਰਾ ਟੱਬਰ, ਉਹਦੀਆਂ ਕੁੜੀਆਂ ਵੀ ਨਾਲ ਰਫਲ ਲੈ ਕੇ ਆਈਆਂ, ਉਹਦੀ ਘਰ
ਕਿੰਨੇ ਜਣੇ ਸੱਟ ਮਾਰਨ ਵਾਲੇ?
ਤੇ ਨਾਲ ਸੌਰਵ
ਦੀ ਬੱਚੇ, ਇੱਕ ਸੌਰਵ ਪ੍ਰਕਾਸ਼ ਦਾ ਮੁੰਡਾ ਤੇ ਪ੍ਰਕਾਸ਼ ਦਾ ਸਨ ਪ੍ਰਕਾਸ਼ ਦਾ ਮੁੰਡਾ ਹੈ ਉਹ।
ਭਤੀਜਾ ਹੁੰਦਾ।
ਹੁਣ ਉਹ ਮੇਰਾ ਬੇਟਾ ਸੌਰਵ ਕੁਮਾਰ।
ਸੱਟਾਂ ਕਿੰਨੇ ਮਾਰੀਆਂ, ਤੁਹਾਡਾ ਕੀ ਲੱਗਦਾ ਜੀ? ਤੇ ਕਿੰਨੀਆਂ ਕੁ ਸੱਟਾਂ ਮਾਰੀਆਂ?
ਹਾਂਜੀ, ਸੱਟਾਂ ਜੀ ਇਸ ਟਾਈਮ ਸੀਰੀਅਸ ਹੀ ਕੰਮ। ਅੱਗੋਂ ਵੇਖੋ ਹੁਣ ਮਹਾਰਾਜ ਦੇ ਵਾਸਤੇ, ਸਾਰਿਆਂ ਦੇ ਉੱਤੇ ਮਹਾਰਾਜ ਏ, ਮੈਂ ਨਹੀਂ ਹੈਗਾ।
ਕਾਹਦੇ ਨਾਲ ਹਮਲਾ ਕੀਤਾ ਜੀ?
ਹਾਂਜੀ, ਟਕਵੇ ਨਾਲ ਗੜਾਸੀਆਂ ਨਾਲ ਰਫਲ ਲੈ ਕੇ ਆਏ।
ਕਾਹਦੇ ਨਾਲ ਹਮਲਾ ਕੀਤਾ?
ਉਹਨੇ ਜਨ ਬੰਦੇ ਪੈ ਗਏ, ਰਫਲ ਲੈ ਕੇ ਆਈ, ਜਨਾਨੀ ਲੈ ਕੇ ਆਈ, ਕੁੜੀ ਇੱਕ ਲੈ ਕੇ ਆਈ, ਮੌਜਰ ਲੈ ਕੇ ਆਏ ਨੇ।